ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਨੇਹ ਕੌਰ ਹੈ।
ਤੁਸੀਂ ਦਮਾਲਾ ਆਪ ਸਜਾਉਂਦੇ ਰੋਜ਼?
ਹਾਂਜੀ, ਮੈਂ ਆਪ ਸਜਾਉਂਦੀ ਹਾਂ ਦਮਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਕਿਹੜਾ ਨਗਰ ਹੈ ਜੀ?
ਵੈਸੇ ਤੇ ਮੈਂ ਇੰਗਲੈਂਡ ਤੋਂ ਆਇਆ ਜੀ ਤੇ ਸਾਡਾ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪਿੰਡ ਦਸੂਹੇ ਦੇ ਕੋਲ ਸਾਡਾ ਪਿੰਡ ਆਲਮਪੁਰ ਹੈ।
ਜੀ। ਤੁਸੀਂ khalsa aid ਦੇ ਰੈਣ ਬਸੇਰੇ ਚ ਆਏ ਹੋ, ਕਿੱਦਾਂ ਲੱਗਿਆ ਤੁਹਾਨੂੰ, ਕਿਸ ਤਰ੍ਹਾਂ ਰਾਤ ਬਤੀਤ ਕੀਤੀ?
ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਜੀ ਇੱਥੇ ਆਣ ਕੇ। ਤੇ ਬਿਲਕੁਲ ਆਹ ਤੁਸੀਂ ਦੇਖੋ, ਬੱਚਿਆਂ ਦੇ ਨਾਲ ਆਏ ਆ, ਕੋਈ ਕਮੀ ਗੱਲ ਕਮੀ ਦੀ ਮਹਿਸੂ- ਮਹਿਸੂਸ ਹੀ ਨਹੀਂ ਹੋਈ ਸਾਨੂੰ ਜੀ। ਇੱਥੇ ਆਏ ਆ, ਬਹੁਤ ਸੋਹਣੇ ਪ੍ਰਬੰਧ ਕੀਤੇ ਨੇ। ਦੇਖੋ ਤੁਸੀਂ ਕਿੱਡਾ ਵੱਡਾ ਟੈਂਟ ਲਾਇਆ ਇਹਨਾਂ ਨੇ, ਸਾਰਾ ਬਿਸਤਰੇ, ਈਵਨ ਕਿ ਇੱਥੋਂ ਤੱਕ ਕਿ ਮੈਂ ਦੇਖਿਆ ਕਿ ਸੰਗਤ ਨੂੰ ਜਰਾਬਾਂ, ਕੱਪੜੇ ਤੱਕ ਦੇ ਰਹੇ ਸੀ ਕਈਆਂ ਨੂੰ ਨਾ, ਤੇ ਬਹੁਤ ਹੀ ਵਧੀਆ ਕੀਤਾ ਹੈ। ਭਾਈ ravi singh khalsa ਜੀ ਨੂੰ ਅਸੀਂ ਥੋੜ੍ਹਾ ਬਹੁਤਾ ਪਹਿਲਾਂ ਵੀ ਜਾਣਦੇ ਹਾਂ ਜੀ ਇੰਗਲੈਂਡ ਤੋਂ ਵੀ, ਤੇ ਬਹੁਤ ਧੰਨਵਾਦ ਹੈ ਉਹਨਾਂ ਦਾ ਵੀ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਨੂੰ ਮੈਨੇਜ ਕਰ ਰਹੇ ਨੇ। ਸਾਰੀ ਸੰਗਤ, ਸਾਰੇ ਸੇਵਾਦਾਰ ਬਹੁਤ ਵਧੀਆ ਨੇ। ਦੇਖਿਆ ਕਿ ਰਾਤ ਨੂੰ ਡਿਊਟੀ ਲਾ ਰਹੇ ਸੀ, ਤੁਰਦੇ ਫਿਰਦੇ ਵੇਖਦੇ ਪਏ ਸੀ। ਸਿਕਿਉਰਿਟੀ ਪਰਪਸ ਵਾਸਤੇ ਵੀ ਬਹੁਤ ਹੀ ਵਧੀਆ ਪ੍ਰਬੰਧ, langar ਪਾਣੀ ਦਾ, ਚਾਹ ਪਾਣੀ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ।
ਅਸੀਂ khalsa aid ਦੀ ਤਰਫੋਂ ਸੇਵਾ ਕਰਨ ਆਏ ਹਨ। ਇਹ ਇੱਥੇ ਰਹਿਣ ਬਸੇਰਾ ਬਣਿਆ ਹੋਇਆ। ਇੱਥੇ ਬਾਹਰੋਂ ਲੋਕ ਗੱਡੀਆਂ ਲੈ ਕੇ ਆਉਂਦੇ ਆ ਅਤੇ ਕਾਰਾਂ ਲੈ ਕੇ ਆਉਂਦੇ ਆ ਅਤੇ ਇੱਥੇ ਠਹਿਰਦੇ ਆ। ਇੱਥੇ ਰੈਸਟ ਕਰਨ ਤੋਂ ਬਾਅਦ ਉਹ ਸਾਡੇ ਆਟੋ ਦੇ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ 'ਤੇ ਮੱਥਾ ਟੇਕਣ ਜਾਂਦੇ ਹਾਂ। ਅਸੀਂ ਉਹਨਾਂ ਨੂੰ ਪਹਿਲਾਂ ਛੱਡ ਕੇ ਆਉਂਦੇ ਹਾਂ ਅਤੇ ਫਿਰ ਲੈ ਕੇ ਆਉਂਦੇ ਹਾਂ। ਅਸੀਂ ਇੱਥੇ ਸੇਵਾ ਕਰ ਰਹੇ ਹਨ ਅਤੇ khalsa aid ਜੀ ਦਾ ਬਹੁਤ ਬਹੁਤ ਧੰਨਵਾਦ।